ਵਾਲੇਕੁਮ ਭਾਈਜਾਨ।
ਵਾਲੇਕੁਮ ਅਸਲਾਮ ਜੀ।
ਭਾਈਜਾਨ, ਵਧੀਆ ਸੂਟ ਦਿਖਾ ਦਿਓ ਦੇਣ ਲੈਣ ਵਾਲੀ ਰੇਂਜ ਤੇ।
ਆਪਾਂ ਜੀ ਆ ਦੇਖੋ, ਅੱਜ ਤੁਹਾਡੇ ਲਈ ਕਢਾਈ ਵਾਲਾ ਲੈ ਕੇ ਆਇਆ ਪੂਰਾ ਟੌਪ ਦਾ, ਠੀਕ ਹੈ ਜੀ।
ਭਾਈਜਾਨ, ਸਸਤਾ ਜਿਹਾ ਦਿਖਾਓ, ਇਹ ਤਾਂ ਬਹੁਤ ਮਹਿੰਗਾ ਲੱਗਦਾ ਉਸਤਾਦ ਜੀ।
ਇਹ ਮਹਿੰਗਾ ਲੱਗਦਾ ਹੈ, ਦੇਖਣ ਨੂੰ ਹੈ ਵੀ ਮਹਿੰਗਾ ਹੀ ਹੈ ਜੀ ਇਹ। ਠੀਕ ਹੈ ਜੀ, ਬਾਜ਼ਾਰ ਦੇ ਵਿੱਚ ਸੱਤ ਸੌ ਅੱਠ ਸੌ ਦਾ ਸੂਟ ਦਿੰਦੇ ਨੇ, ਆਪਾਂ ਤੁਹਾਨੂੰ ਉਹ ਰੇਟ ਲਗਾ ਕੇ ਦੇ ਦਾਂਗੇ ਜਿਹੜਾ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ।
ਅੱਛਾ ਜੀ। ਭਾਈਜਾਨ, ਆਪਾਂ ਇੰਨੇ ਸਸਤੇ ਕਿਵੇਂ ਦੇਈ ਜਾਂਦੇ ਆ ਜੀ?
ਆਪਾਂ ਜੀ ਆਪਣੀਆਂ ਫੈਕਟਰੀ ਲਾਈ ਹੋਈ ਹੈ ਸੂਟਾਂ ਦੀ, ਕਢਾਈ ਵਾਲੀ, ਵਰਕ ਵਾਲੀ ਮਸ਼ੀਨਾਂ ਲਗਾਈਆਂ ਹੋਈਆਂ ਨੇ, ਠੀਕ ਹੈ ਜੀ।
ਅੱਛਾ ਜੀ।
ਉੱਥੋਂ ਮਾਲ ਤਿਆਰ ਕਰਾਉਣੇ ਆ, ਸੂਰਤ ਤੋਂ ਡਾਇਰੈਕਟ ਮਾਲ ਲੈ ਕੇ ਆਉਣੇ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਆਪਣਾ ਮਾਲ ਤਿਆਰ ਕਰਾਉਣੇ ਆ, ਤਾਂ ਇੰਨੇ ਰੇਟ ਘੱਟ ਨੇ। ਤੁਸੀਂ ਇਹਦਾ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ ਇਹ।
ਸੱਚੀ ਭਾਈਜਾਨ?
ਬਿਲਕੁਲ ਜੀ, ਸੱਚ ਗੱਲ ਹੈ ਜੀ, ਬਿਲਕੁਲ ਸੱਚ ਗੱਲ ਹੈ ਇਹ। ਆਹ ਦੇਖੋ, ਢਾਈ ਸੌ ਰੁਪਏ ਦਾ ਸੂਟ, ਨਵੇਂ ਨਵੇਂ ਡਿਜ਼ਾਈਨ ਹੋਣਗੇ ਇਹਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ। ਆਹ ਦੇਖੋ।
ਇੰਨਾ ਸੋਹਣਾ ਸੂਟ ਭਾਈਜਾਨ ਢਾਈ ਸੌ ਰੁਪਏ ਦਾ?
ਮੈਂ ਕਿਹਾ ਜੀ ਬਿਲਕੁਲ ਢਾਈ ਸੌ ਰੁਪਏ ਦਾ ਜੀ, ਬਿਲਕੁਲ ਢਾਈ ਸੌ ਦਾ। ਦੁਪੱਟਾ ਢਾਈ ਮੀਟਰ ਦਾ ਪੂਰਾ ਹੋਊ, ਖੁੱਲਾ ਢੁੱਲਾ ਐਨ। ਆਹ ਦੇਖੋ, ਪੂਰਾ ਦੁਪੱਟਾ ਢਾਈ ਮੀਟਰ ਦਾ ਹੋਊਗਾ ਜੀ, ਠੀਕ ਹੈ ਜੀ। ਦੁਪੱਟੇ ਉੱਤੇ ਲੈਸ ਲੱਗੀ ਹੋਈ ਹੈ, ਕੰਟਰਾਸਟ ਦੁਪੱਟਾ ਹੈ। ਆਹ ਵਰਕ ਹੈ ਸੂਟ ਦੇ ਉੱਤੇ, ਵਰਕ ਦੇ ਉੱਤੇ ਨਿਗਾਹ ਮਰਵਾਓ ਜੀ, ਐਨ ਐਨ ਵਰਕ ਦੇ ਉੱਤੇ ਨਿਗਾਹ ਮਰਵਾਓ ਪੂਰੀ। ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੈ। ਮਾਰਕੀਟ ਦੇ ਵਿੱਚ ਸੱਤ ਸੌ ਅੱਠ ਸੌ ਦਾ ਮਿਲਣਾ ਜੀ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਔਰਗੰਜਾ ਕੱਪੜਾ ਹੈ, ਇਹਦਾ ਰੇਟ ਸਿਰਫ ਔਰ ਸਿਰਫ ਢਾਈ ਸੌ ਰੁਪਏ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ, ਠੀਕ ਹੈ ਜੀ। ਜਿਹੜਾ ਮਾਰਕੀਟ 'ਚ ਪੰਜ ਸੌ ਦਾ ਸੂਟ ਮਿਲਦਾ, ਉਰੇ ਸਿਰਫ ਔਰ ਸਿਰਫ ਢਾਈ ਸੌ ਰੁਪਏ 'ਚ, ਠੀਕ ਹੈ ਜੀ। ਆਹ ਦੇਖੋ, ਇਹ 'ਚ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਸਿਰਫ ਔਰ ਸਿਰਫ ਢਾਈ ਸੌ ਰੁਪਏ 'ਚ। ਆਹ ਦੇਖੋ ਜੀ, ਆਹ ਵੀ ਢਾਈ ਸੌ ਦਾ ਹੀ ਆ, ਆਹ ਵੀ ਢਾਈ ਸੌ ਦਾ ਹੀ, ਆਹ ਵੀ ਢਾਈ ਸੌ, ਢਾਈ ਸੌ, ਠੀਕ ਹੈ ਜੀ। ਆਹ ਡਿਜ਼ਾਈਨ ਅਲੱਗ ਆ ਗਿਆ ਜੀ। ਆਹ ਦੇਖੋ, ਸਿਰਫ ਔਰ ਸਿਰਫ ਆਪਾਂ ਪਤਾ ਕੀ ਗੱਲ ਹੈ ਜੀ, ਆਪਣੀਆਂ ਆਪਣੀਆਂ ਮਸ਼ੀਨਾਂ ਲਗਾਈਆਂ ਹੋਈਆਂ ਨੇ ਵਰਕ ਵਾਲੀਆਂ। ਜਿਹੜਾ ਪਲੇਨ ਕੱਪੜਾ ਹੈ ਔਰਗੰਜਾ ਦਾ, ਆਪਾਂ ਸੂਰਤ ਤੋਂ ਡਾਇਰੈਕਟ ਲੈ ਕੇ ਆਈਦਾ ਇੱਕ, ਠੀਕ ਹੈ ਜੀ। ਆਹ ਦੇਖੋ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ। ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਵਿਦ ਦੁਪੱਟਾ, ਦੁਪੱਟੇ ਉੱਤੇ ਲੈਸ, ਠੀਕ ਹੈ ਜੀ। ਦਸ ਰੁਪਏ ਮੀਟਰ ਵਾਲੀ ਤਾਂ ਲੈਸ ਲੱਗੀ ਹੋਈ ਹੈ ਜੀ ਇੱਥੇ, ਠੀਕ ਹੈ ਜੀ। ਆਹ ਦੇਖੋ, ਦੁਪੱਟੇ ਉੱਤੇ ਲੈਸ, ਕੱਪੜੇ ਉੱਤੇ ਵਰਕ, ਰੇਟ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ। ਆਹ ਕਲਰ ਦੇਖ ਲਓ ਇਹਦੇ ਵੀ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਇੱਕ ਡਿਜ਼ਾਈਨ ਆਹ ਵਾਲਾ ਹੈ, ਡਿਜ਼ਾਈਨ ਜਿਹੜੇ ਅਲੱਗ-ਅਲੱਗ ਆਉਂਦੇ ਨੇ ਉਹਨਾਂ ਦਿਖਾਈ ਜਾਂਦਾ, ਇਹਨਾਂ 'ਚ ਰੰਗ ਮਿਲ ਜਾਣਗੇ ਤੁਹਾਨੂੰ ਜੀ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ। ਆਹ ਇਹਦੇ ਨਾਲ ਦੁਪੱਟਾ ਜੀ, ਠੀਕ ਹੈ ਜੀ। ਢਾਈ ਸੌ ਰੁਪਏ ਦੇ ਵਿੱਚ ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਓਨਾ ਮਿਲ ਜਾਊਗਾ, ਠੀਕ ਹੈ। ਇੱਕ ਇੱਧਰ ਵੀ ਡਿਜ਼ਾਈਨ ਪਏ ਨੇ, ਆਹ ਦੇਖੋ, ਆਹ ਵੀ ਢਾਈ ਸੌ ਦਾ।
ਇੱਕ ਆਹ ਡਿਜ਼ਾਈਨ ਹੈ ਜੀ ਢਾਈ ਸੌ ਦਾ। ਇਹ ਸੌਰੀ, ਹੁਣ ਦੋ ਸੌ ਨੜਿੰਨਵੇਂ ਵਾਲੀ ਰੇਂਜ ਸਟਾਰਟ ਹੋ ਗਈ। ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ, ਹੁਣ ਦੋ ਸੌ ਨੜਿੰਨਵੇਂ ਵਾਲੀ ਰੇਂਜ ਸਟਾਰਟ ਹੋ ਗਈ। ਠੀਕ ਹੈ, ਆਹ ਦੇਖੋ ਸੂਟ। ਕਈ ਕਸਟਮਰ ਪੁੱਛਦੇ ਨੇ, ਵੀਰੇ ਢਾਈ ਸੌ ਤੇ ਦੋ ਸੌ ਨੜਿੰਨਵੇਂ ਵਾਲਾ ਤਾਂ ਸੇਮ ਹੈ, ਪਰ ਮੈਂ ਤੁਹਾਨੂੰ ਦੱਸਦਾ, ਮੈਂ ਇਹਦੇ ਦੁਪੱਟੇ ਉੱਤੇ ਵਰਕ ਹੁੰਦੇ ਜੀ। ਠੀਕ ਹੈ ਜੀ, ਇਹਦੇ ਦੁਪੱਟੇ ਉੱਤੇ ਵਰਕ ਹੁੰਦਾ। ਠੀਕ ਹੈ ਜੀ, ਆਹ ਦੇਖੋ, ਦੁਪੱਟੇ ਉੱਤੇ ਵੀ ਵਰਕ ਹੋਊਗਾ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਚ। ਰੇਟ ਦੀ ਚੈਲੰਜ ਨਾਲ ਪੂਰੀ ਫੁੱਲ ਗਾਰੰਟੀ। ਠੀਕ ਹੈ ਜੀ, ਚੈਲੰਜ ਦੀ ਪੂਰੀ ਰੇਟ ਨਾਲ ਫੁੱਲ ਗਾਰੰਟੀ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਵਿੱਚ। ਠੀਕ ਹੈ ਜੀ, ਆਹ ਦੇਖੋ ਜੀ, ਆਹ ਦੇਖੋ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ, ਆਹ ਦੇਖੋ, ਪੂਰਾ ਹੈਵੀ ਵਰਕ ਹੋਊਗਾ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਆਹ ਦੇਖੋ, ਦੁਪੱਟੇ ਉੱਤੇ ਵਰਕ। ਠੀਕ ਹੈ ਜੀ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਹੋਲਸੇਲ ਰੇਟ ਵੀ ਨੇ। ਠੀਕ ਹੈ ਜੀ, ਰਿਟੇਲ ਵੀ ਇਹੀ। ਆਹ ਦੇਖੋ, ਆ ਵੀ ਦੋ ਸੌ ਨੜਿੰਨਵੇਂ ਰੁਪਏ ਵਿੱਚ ਹੀ। ਸੂਟ ਪੂਰਾ ਟੌਪ ਦਾ, ਔਰਗੰਜ਼ਾ ਕੱਪੜਾ ਲੱਗਿਆ, ਦੁਪੱਟੇ ਉੱਤੇ ਹੈਵੀ ਵਰਕ ਹੈ। ਸਿਰਫ ਔਰ ਸਿਰਫ, ਫੇਰ ਮੈਂ ਦੱਸ ਰਿਹਾ, ਦੋ ਸੌ ਨੜਿੰਨਵੇਂ ਰੁਪਏ, ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ ਕਲਰ ਡਿਜ਼ਾਈਨ ਮਿਲ ਜਾਣਗੇ। ਠੀਕ ਹੈ ਜੀ, ਕਲਰ ਡਿਜ਼ਾਈਨ ਵਾਧੂ ਨੇ। ਇੱਕ ਹੀ ਆਹ ਵਾਲਾ ਦੇਖੋ, ਇੱਕ ਆਹ ਡਿਜ਼ਾਈਨ ਹੈ ਜੀ ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ, ਪੂਰਾ ਹੈਵੀ ਵਰਕ ਹੈ। ਦੇਖੋ ਜੀ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਹੈਵੀ ਵਰਕ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਦੋ ਸੌ ਨੜਿੰਨਵੇਂ ਦੇ ਵਿੱਚ ਆਪਾਂ ਤੁਹਾਨੂੰ ਦੁਪੱਟੇ ਉੱਤੇ ਵੀ ਵਰਕ ਦਵਾਂਗੇ। ਠੀਕ ਹੈ ਜੀ, ਨਾਲ ਕੱਟ ਵਰਕ। ਮੈਂ ਇੰਨੀ ਚੈਲੰਜ ਨਾਲ ਗਾਰੰਟੀ ਕਹਿਣ ਨੂੰ ਤਿਆਰ ਆ, ਤੁਸੀਂ ਇਕੱਲਾ ਦੁਪੱਟੇ ਦਾ ਕੱਟ ਵਰਕ ਹੀ ਮੈਨੂੰ ਤਿੰਨ ਸੌ ਦਾ ਕਰਾ ਕੇ ਲਿਆ ਕੇ ਦਿਖਾ ਦਿਓ। ਕੱਟ ਵਰਕ ਦੇ ਸਿਰਫ ਔਰ ਸਿਰਫ ਪੰਜ ਸੌ ਰੁਪਏ ਲੈਂਦੇ ਨੇ। ਠੀਕ ਹੈ, ਕੱਟ ਵਰਕ ਕਰਨ ਦਾ ਪੰਜ ਸੌ ਰੁਪਏ ਲੈਂਦੇ ਨੇ ਦੁਪੱਟੇ ਦੇ। ਠੀਕ ਹੈ ਜੀ, ਆਪਾਂ ਕੱਟ ਵਰਕ ਵਿਦ ਦੁਪੱਟੇ ਉੱਤੇ ਵਰਕ, ਵਿਦ ਸੂਟ ਦੇ ਉੱਤੇ ਵਰਕ, ਸਾਢੇ ਸੱਤ ਮੀਟਰ ਕੱਪੜਾ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਦੇ ਵਿੱਚ। ਰੇਟ ਦੀ ਪੂਰੀ ਫੁੱਲ ਗਾਰੰਟੀ, ਪੂਰੇ ਪੰਜਾਬ ਦੇ ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਕੋਈ ਦੇ ਦੇਵੇ, ਸਕਰੀਨਸ਼ਾਟ ਉਰੇ ਮਾਰ ਕੇ ਲੈ ਆਇਓ, ਸੂਟ ਫ੍ਰੀ ਦੇਵਾਂਗੇ, ਇੰਨਾ ਸਾਡਾ ਤੁਹਾਡੇ ਨਾਲ ਵਾਅਦਾ ਜੀ। ਠੀਕ ਹੈ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਆਹ ਦੇਖੋ, ਆਹ ਵੀ ਇੱਕ ਡਿਜ਼ਾਈਨ ਇਹਦੇ ਵਿੱਚ ਹੀ। ਡਿਜ਼ਾਈਨ ਚੈੱਕ ਕਰਾਓ ਜੀ, ਪੂਰਾ ਟੌਪ ਦਾ ਹੈਵੀ ਡਿਜ਼ਾਈਨ ਹੈ। ਆਹ ਦੇਖੋ ਜੀ, ਆ ਦੇਖੋ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ। ਮਾਰਕੀਟ ਦੇ ਵਿੱਚ ਜੇ ਤੁਸੀਂ ਇਹ ਸੂਟ ਲੈਣ ਜਾਓਗੇ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਰੁਪਏ ਲਾ ਕੇ ਦੇਣਗੇ। ਆਪਾਂ ਸਿਰਫ ਔਰ ਸਿਰਫ ਤੁਹਾਨੂੰ ਦੋ ਸੌ ਨੜਿੰਨਵੇਂ, ਇੱਕ ਜਿਹਦੇ ਤੇ ਦੁਪੱਟੇ ਉੱਤੇ ਲੈਸ ਲੱਗੀ ਹੋਈ ਆ, ਸਿਰਫ ਔਰ ਸਿਰਫ ਢਾਈ ਸੌ ਦਾ। ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਇਹ ਆਪਣਾ ਐਡਰੈਸ ਹੈ ਜਿਹੜਾ Mandi ahmedgarh, ਠੀਕ ਹੈ ਜੀ, Mandi ahmedgarh ਹੈ, ਪੰਜਾਬ ਦੇ ਵਿੱਚ ਹੈ, ਲੁਧਿਆਣਾ ਔਰ ਮਲੇਰਕੋਟਲਾ ਬਿਲਕੁਲ ਸੈਂਟਰ ਦੇ ਵਿੱਚ ਹੈ। ਗੂਗਲ ਮੈਪ ਤੇ ਆਪਣੀ ਲੋਕੇਸ਼ਨ ਪਾਈ ਹੋਈ ਹੈ, ਤੁਸੀਂ ਉਹ ਕੱਢ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਦੋ ਸੌ ਨੜਿੰਨਵੇਂ ਦੇ ਵਿੱਚ ਸੂਟ, ਰੇਟਾਂ ਦੀ ਚੈਲੰਜ ਨਾਲ ਗਰੰਟੀ, ਧਮਾਕਾ ਸੇਲ ਲੱਗ ਚੁੱਕੀ ਹੈ। ਕਿੱਥੇ ਪਹੁੰਚਣਾ ਕਿੱਥੇ ਹੈ? Anam Cloth house ਵਾਲਿਆਂ ਦੇ Mandi ahmedgarh ਜੀ, ਠੀਕ ਹੈ ਜੀ। ਛਪਾਰ ਦਾ ਮੇਲਾ ਲੱਗ ਚੁੱਕਿਆ ਹੈ, ਛਪਾਰ ਰੋਡ ਤੇ ਹੀ ਹੈ, ਠੀਕ ਹੈ ਜੀ। ਛਪਾਰ ਦਾ ਮੇਲਾ ਲੱਗ ਚੁੱਕਿਆ ਹੈ, ਛਪਾਰ ਰੋਡ ਤੇ ਹੀ ਹੈ ਆਪਣੀ ਦੁਕਾਨ ਜੀ, ਠੀਕ ਹੈ ਜੀ। ਜਦ ਤੁਸੀਂ ਛਪਾਰ ਨੂੰ ਜਾਓਗੇ, ਉਹੀ ਰਸਤੇ ਤੇ ਆਪਣੀ ਦੁਕਾਨ ਹੈ, ਠੀਕ ਹੈ ਜੀ। ਛਪਾਰ ਰੋਡ ਤੇ ਆਪਣਾ ਦੁਕਾਨ ਹੈ, ਠੀਕ ਹੈ ਜੀ। ਇਸ ਕਰਕੇ ਧਿਆਨ ਨਾਲ, ਜਿੱਥੇ ਪੰਜਾਬ ਦਾ ਸਭ ਤੋਂ ਬੜਾ ਮੇਲਾ ਲੱਗਦਾ ਹੈ, ਠੀਕ ਹੈ ਜੀ, ਛਪਾਰ ਦਾ। ਆਹ ਦੇਖੋ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਰੇਟ ਦੀ ਆਪਾਂ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ ਦਵਾਂਗੇ। ਜੇ ਤੁਹਾਨੂੰ ਕੋਈ ਇਹ ਰੇਟ ਦੇ ਦੇਵੇ, ਉਰੇ ਸੂਟ ਚੱਕ ਕੇ ਫੜਾ ਜੀ। ਹੋਰ ਦੱਸੋ, ਡਬਲ ਪੈਸੇ ਦਵਾਂਗੇ, ਨਾਲ ਸੂਟ ਵੀ ਦਵਾਂਗੇ, ਡਬਲ ਪੈਸੇ ਵੀ ਦਵਾਂਗੇ, ਠੀਕ ਹੈ ਜੀ। ਮੈਂ ਫੇਰ ਉਹੀ ਗੱਲ ਕਹਿ ਰਿਹਾ, ਕੱਟ ਵਰਕ, ਸਿਰਫ ਔਰ ਸਿਰਫ ਕੱਟ ਵਰਕ ਕਰਨ ਦੇ ਹੀ ਪੰਜ ਸੌ ਰੁਪਏ ਲੈਂਦੇ ਨੇ, ਠੀਕ ਹੈ। ਕੱਲਾ ਕੱਟ ਵਰਕ ਜੇ ਦੁਪੱਟੇ ਉੱਤੇ ਕਰਾਉਣ ਜਾਓਗੇ ਕਾਰੀਗਰ, ਆਪਾਂ ਤੁਹਾਨੂੰ ਦੋ ਸੌ ਨੜਿੰਨਵੇਂ ਚ ਕੀ ਕੀ ਦੇ ਰਹੇ ਹਾਂ? ਦੁਪੱਟੇ ਉੱਤੇ ਵਰਕ, ਦੁਪੱਟੇ ਉੱਤੇ cut work with work suit ਤੇ, ਠੀਕ ਹੈ ਜੀ। ਸਾਢੇ ਸੱਤ ਮੀਟਰ ਕੱਪੜਾ, ਤੁਸੀਂ ਆਪਣੇ ਆਪ ਹਿਸਾਬ ਲਾ ਕੇ ਦੇਖ ਲਿਓ। ਪੰਜਾਹ ਰੁਪਏ ਮੀਟਰ ਨੂੰ ਵੀ ਜੇ ਆਪਾਂ ਹਲਕੇ ਤੋਂ ਹਲਕੇ ਤੋਂ ਹਲਕਾ ਵੀ ਕੱਪੜਾ ਲਈਏ, ਪੰਜਾਹ ਰੁਪਏ ਮੀਟਰ ਆਉਂਦਾ ਜੀ, ਠੀਕ ਹੈ ਜੀ। ਸਾਢੇ ਸੱਤ ਮੀਟਰ ਕੱਪੜਾ ਕਿੰਨੇ ਦਾ ਹੋ ਗਿਆ ਜੀ? ਦੋ ਸੌ ਪਝੱਤਰ ਨਾ ਸੌਰੀ ਢਾਈ ਸੌ, ਤਿੰਨ ਸੌ ਪਝੱਤਰ ਦਾ ਕੱਪੜਾ ਹੋ ਗਿਆ, ਠੀਕ ਹੈ ਜੀ। ਫਿਰ ਵਰਕ ਵੀ ਹੈ, ਫਿਰ ਦੁਪੱਟੇ ਉੱਤੇ ਵੀ ਵਰਕ ਹੈ, ਫਿਰ ਕੱਟ ਵਰਕ ਵੀ ਹੈ। ਇਸ ਹਿਸਾਬ ਨਾਲ ਮਾਰਕੀਟ ਦੇ ਹਿਸਾਬ ਨਾਲ ਇਹਦਾ ਰੇਟ ਅੱਠ ਨੌ ਸੌ ਰੁਪਏ ਹੈ ਜੀ, ਠੀਕ ਹੈ। ਆਪਾਂ ਤੁਹਾਨੂੰ ਕੀ ਰੇਟ ਦੇਣਾ? ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਚ, ਠੀਕ ਹੈ ਜੀ। ਮਿਲੂਗਾ ਉਹਨੂੰ, ਮੈਂ ਫੇਰ ਇੱਕ ਗੱਲ ਦੱਸਦਾ, ਮਿਲੂਗਾ ਦੋ ਸੌ ਨੜਿੰਨਵੇਂ ਦਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਔਰ ਇੱਕ ਜ਼ਰੂਰੀ ਐਲਾਨ ਇਹ ਵੀ ਕਰ ਦਈਏ, ਜਿਹੜਾ ਵੀ ਸੂਟ ਲੈਣਾ ਹੋਊਗਾ ਉਹਦੀ ਵੀ- ਉਹਦੀ ਉਹਦੇ ਸਕਰੀਨਸ਼ਾਟ ਮਾਰ ਕੇ ਆਉਣਾ ਪਊਗਾ, ਫਿਰ ਸਾਨੂੰ ਪਤਾ ਲੱਗੂ, ਅਦਰਵਾਈਜ਼ ਸਾਨੂੰ ਨਹੀਂ ਪਤਾ ਲੱਗਣਾ, ਠੀਕ ਹੈ ਜੀ। ਜਿਹਨੇ ਜਿਹੜਾ ਸੂਟ ਲੈਣਾ ਹੋਊਗਾ, ਉਹ ਇਹਦਾ ਸਕਰੀਨਸ਼ਾਟ ਮਾਰ ਕੇ ਆਊਗਾ, ਫਿਰ ਸਾਨੂੰ ਦਿਖਾਊਗਾ, ਫਿਰ ਲਊਗਾ। ਔਰ ਵਿਕਿਆ ਸੂਟ ਚੇਂਜ ਨਹੀਂ ਹੋਣਾ ਹੈਗਾ, ਠੀਕ ਹੈ ਜੀ। ਕਿਉਂਕਿ ਸੇਲ ਦਾ ਮਾਲ, ਹਾਂ, ਜੇ ਡਿਫੈਕਟਡ, ਕਟਿਆ ਫਟਿਆ, ਦਾਗੀ ਧੱਬਾ ਹੋਇਆ ਤਾਂ ਤੁਹਾਡਾ ਬੇਫਿਕਰੀ ਨਾਲ ਚੇਂਜ ਹੋਊਗਾ, ਠੀਕ ਹੈ ਜੀ। ਕਿਉਂਕਿ ਅਸੀਂ ਸੇਲ ਲਗਾਉਣੇ ਹੁੰਦੇ ਆ ਜੀ, ਇਸ ਕਰਕੇ ਚੇਂਜ ਨਹੀਂ ਹੁੰਦਾ, ਠੀਕ ਹੈ ਜੀ। ਆਹ ਦੇਖੋ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਮਾਲ ਮੈਂ ਕਿਹਾ ਬਹੁਤ ਜ਼ਿਆਦਾ ਆ ਚੁੱਕਿਆ, ਬਹੁਤ ਜ਼ਿਆਦਾ, ਜਿੰਨਾ ਕਹੋ ਉਨਾ ਮਾਲ ਆਇਆ ਪਿਆ। Anam Cloth house ਤੇ ਪਹੁੰਚੋ, ਠੀਕ ਹੈ। ਹੁਣ ਆਪਾਂ
ਹਾਂਜੀ ਭਾਈਜਾਨ, ਹੁਣ ਨੈਕਸਟ ਵੈਰਾਈਟੀ ਕੀ ਹੈ ਜੀ?
ਹੁਣ ਨੈਕਸਟ ਵੈਰਾਈਟੀ ਭੈਣ ਆਪਾਂ ਤੁਹਾਡੇ ਲਈ ਹੈਂਡ ਵਰਕ ਦਾ ਲੈ ਕੇ ਆਏ ਆ। ਆਹ ਦੇਖੋ, ਆਹ ਦੇਖੋ ਜੀ, ਔਰਗੰਜਾ ਉੱਤੇ ਹੈਂਡ ਵਰਕ।
ਹੈਂਡ ਵਰਕ ਦਾ ਜੀ। ਇੰਨਾ ਸੋਹਣਾ ਭਾਈਜਾਨ ਹੈਂਡ ਵਰਕ।
ਆਹ ਦੇਖੋ ਜੀ, ਪੂਰਾ ਟੌਪ ਦਾ ਔਰਗੰਜਾ ਦਾ ਹੈਂਡ ਵਰਕ ਵਾਲਾ ਸੂਟ ਹੈ ਜੀ, ਠੀਕ ਹੈ ਜੀ। ਦੁਪੱਟੇ ਉੱਤੇ ਵਰਕ ਹੈ,
ਇਹ ਤਾਂ ਭਾਈ ਜਾਨ ਬਹੁਤ ਮਹਿੰਗਾ ਹੋਊਗਾ ਉਸਤਾਦ ਜੀ।
ਮੈਂ ਕਿਹਾ ਜੀ, ਮਹਿੰਗੇ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਆਪਣੇ ਲਵੇ, ਮਹਿੰਗੇ ਵਾਲਾ ਤਾਂ ਕੰਮ ਹੀ ਨਹੀਂ ਹੈਗਾ। ਹੈਂਡ ਵਰਕ ਸੂਟ ਜੀ, ਠੀਕ ਹੈ ਜੀ, ਵਿਦ ਬਾਜੂ ਉੱਤੇ ਵਰਕ, ਠੀਕ ਹੈ ਜੀ। ਦੂਸਰਾ ਸੂਟ ਖੋਲ ਕੇ ਦਿਖਾਉਣਾ ਤੁਹਾਨੂੰ ਵੀ ਮੈਂ। ਦੇਖੋ, ਆ ਦੇਖੋ, ਆ ਵੀ ਡਿਜ਼ਾਈਨ ਇਹਦੇ ਵਿੱਚ ਹੈ ਜੀ।
ਇਹ ਤਾਂ ਭਾਈ ਜਾਨ ਪੰਜ ਸੌ ਰੁਪਇਆ ਲੈਂਦਾ ਨੇ ਕਢਾਈ ਕਰਾਈ ਦਾ, ਤੁਸੀਂ ਇੰਨਾ ਸਸਤਾ ਕਿਵੇਂ ਦੇਈ ਜਾਂਦੇ ਆ ਜੀ?
ਉਹ ਆਪਾਂ ਤਾਂ ਜੀ ਬਸ ਸੇਵਾ ਕਰਦੇ ਆ ਜੀ, ਸੇਵਾ ਕਰਦੇ ਆ ਬਸ, ਠੀਕ ਹੈ ਜੀ। ਆ ਦੇਖੋ ਹੈਂਡ ਵਰਕ ਪੂਰਾ, ਠੀਕ ਹੈ ਜੀ, ਪੂਰਾ ਹੈਵੀ ਹੈਂਡ ਵਰਕ, ਠੀਕ ਹੈ ਜੀ। ਦੁਪੱਟੇ ਉੱਤੇ ਵਰਕ, ਠੀਕ ਹੈ ਜੀ, ਦੁਪੱਟੇ ਉੱਤੇ ਵਰਕ, ਠੀਕ ਹੈ। ਆ ਦੇਖੋ ਦੁਪੱਟੇ ਉੱਤੇ ਵਰਕ ਪੂਰਾ, ਠੀਕ ਹੈ। ਹੈਂਡ ਵਰਕ ਵਾਲਾ ਸੂਟ ਹੈ, ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਰੇਟ ਇੰਨਾ ਜ਼ਬਰਦਸਤ ਲੈ ਕੇ ਆਏ ਨਾ ਜੀ ਆਪਾਂ, ਰਿਟੇਲ ਪ੍ਰਾਈਸ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਦੀ ਰਿਟੇਲ ਪ੍ਰਾਈਸ ਨੇ, ਰੇਟ ਆਪਾਂ ਤੁਹਾਡੇ ਲਈ ਇੰਨਾ ਘੱਟ ਲੈ ਕੇ ਆਏ, ਮਾਰਕੀਟ ਦੇ ਵਿੱਚ ਹਜ਼ਾਰ ਬਾਰਾਂ ਸੌ ਰੁਪਏ ਦਾ ਸੂਟ ਮਿਲਦਾ ਜੀ, ਠੀਕ ਹੈ। ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਦਾ ਲੈ ਕੇ ਆਏ, ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਚਾਰ ਸੌ ਨੜਿਨਵੇਂ ਰੁਪਏ ਵਿੱਚ ਪੂਰੇ ਟੌਪ ਦੇ ਡਿਜ਼ਾਈਨ ਨੇ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ। ਆਹ ਦੇਖੋ ਜੀ, ਚਾਰ ਸੌ ਨੜਿਨਵੇਂ ਵਿੱਚ ਪੂਰੇ ਟੌਪ ਦੇ ਡਿਜ਼ਾਈਨ ਜੀ। ਆਹ ਦੇਖੋ ਜੀ।
ਹੋਰ ਭਾਈਆਂ ਨੂੰ ਉਰੇ ਗਾਹਕ ਬੁਲਾ ਕੇ ਦਓ ਨਾ ਸੂਟ ਉਸਤਾਦ ਜੀ ਵੀਡੀਓ ਦੇ ਚੱਕਰ 'ਚ।
ਇਹ ਨਹੀਂ ਹੁੰਦਾ ਜੀ, ਆਪਾਂ ਜੀ ਇਦਾਂ ਦਾ ਕੰਮ ਕੋਈ ਨਹੀਂ ਕਰਦੇ ਜੀ। ਜਿਹੜਾ ਕਸਟਮਰ ਨੂੰ ਅਸੀਂ ਦੋ ਵੀਡੀਓ ਪਾਉਣੇ ਆ, ਇੱਕ ਰਿਟੇਲ ਦੀ ਵੀਡੀਓ ਪਾਉਣੇ ਆ, ਇੱਕ ਹੋਲਸੇਲ ਦੀ, ਠੀਕ ਹੈ ਜੀ। ਜਾਂ ਰਿਟੇਲ ਦੀ ਪਾਵਾਂਗੇ ਤਾਂ ਦੱਸ ਕੇ ਦਵਾਂਗੇ ਵੀ ਰਿਟੇਲ ਪ੍ਰਾਈਸ ਨੇ, ਜਾਂ ਹੋਲਸੇਲ ਦੀ ਕਹਾਂਗੇ ਤਾਂ ਹੋਲਸੇਲ ਦੀ। ਹਾਂ, ਪਰ ਜਦ ਮਾਲ ਸੇਲ ਹੋ ਗਿਆ ਉਦੋਂ ਤੋਂ ਬਾਅਦ ਸਾਡੀ ਕੋਈ ਗਾਰੰਟੀ ਨਹੀਂ ਜੀ, ਠੀਕ ਹੈ। ਮਾਲ ਅੱਜ ਪਿਆ ਹੈ ਤੇ ਰੇਟ ਚਾਰ ਸੌ ਨੜਿਨਵੇਂ ਹੀ ਹੈ, ਜਿਹੜਾ ਮਰਜ਼ੀ ਲੈ ਜਾਓ, ਠੀਕ ਹੈ ਜੀ।
ਠੀਕ ਹੈ ਭਾਈ।
ਇਹ ਅੱਜ ਤਿੰਨ ਸਤੰਬਰ ਦੋ ਹਜ਼ਾਰ ਪੱਚੀ, ਨੌਵਾਂ ਮਹੀਨਾ, ਠੀਕ ਹੈ ਜੀ, ਅੱਜ ਦੇ ਰੇਟ ਨੇ ਇਹ, ਠੀਕ ਹੈ ਜੀ। ਤੇ ਤਿੰਨ ਦਿਨਾਂ ਤੱਕ, ਜੇ ਦੋ ਤਿੰਨ ਦਿਨਾਂ ਤੱਕ ਜਿੰਨਾ ਦਿਨ ਮਾਲ ਪਿਆ ਰਹੂਗਾ ਤੇ ਇਹੀ ਰੇਟ ਲੱਗੂ, ਜਾਂ ਮਾਲ ਵਿਕ ਜੂ ਤਾਂ ਸੇਲ ਖਤਮ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਜੀ, ਠੀਕ ਹੈ ਜੀ। ਤੁਸੀਂ ਜਿੱਥੋਂ, ਹਾਂਜੀ, ਮੈਂ ਇੱਕ ਗੱਲ ਹੋਰ ਦੱਸਦਾ ਮੈਂ, ਇਹ ਰਿਟੇਲ ਪ੍ਰਾਈਸ ਨੇ, ਜੇ ਕਿਸੇ ਭੈਣ ਭਾਈ ਨੇ ਹੋਲਸੇਲ ਬੁਟੀਕ ਲਈ ਲੈਣਾ ਹੋਵੇ ਜਾਂ ਦੁਕਾਨ ਲਈ ਲੈਣਾ ਹੋਵੇ, ਉਹਨੂੰ ਅਨਮ ਕਲੌਥ ਵਾਲਿਆਂ ਨੂੰ ਕਰ ਲਿਓ ਫੋਨ, ਆਪਾਂ ਤੁਹਾਨੂੰ ਡਿਸਕਾਊਂਟ ਕਰਕੇ ਲਾ ਕੇ ਦਵਾਂਗੇ, ਠੀਕ ਹੈ ਜੀ। ਦੇਖੋ, ਆਹ ਦੇਖੋ ਜੀ, ਪੂਰਾ ਹੈਵੀ ਵਰਕ ਹੈ, ਹੈਂਡ ਵਰਕ ਵਾਲੇ ਸੂਟ ਨਹੀਂ, ਹੈਂਡ ਵਰਕ ਵਾਲੇ ਸੂਟ ਹੈ, ਰਿਟੇਲ ਪ੍ਰਾਈਸ, ਸਲਵਾਰ ਦੇ ਉੱਤੇ ਵਰਕ, ਦੁਪੱਟੇ ਉੱਤੇ ਵਰਕ, ਠੀਕ ਹੈ ਜੀ। ਕੀ ਰੇਟ? ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਰੁਪਏ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਰੁਪਏ ਰੇਟ ਹੈ ਜੀ, ਠੀਕ ਹੈ। ਆਹ ਦੇਖੋ, ਪੂਰਾ ਹੈਂਡ ਵਰਕ ਤੇ ਪੂਰੀ ਧਿਆਨ ਮਰਵਾਓ ਜੀ, ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ ਦੇਖੋ, ਠੀਕ ਹੈ ਜੀ, ਸਲਵਾਰ ਦੇ ਉੱਤੇ ਵਰਕ ਹੈ, ਸਲਵਾਰ ਤੇ ਕਰਵਾ ਲਓ, ਬਾਜੂ ਤੇ ਕਰਵਾ ਲਓ। ਮਾਰਕੀਟ ਦੇ ਵਿੱਚ ਰੇਟ ਪੰਦਰਾਂ ਸੌ ਹਜ਼ਾਰ ਪੰਦਰਾਂ ਸੌ ਦੇ ਵਿੱਚ ਵਿੱਚ ਪਾਇਆ ਹੋਇਆ। ਆਪਾਂ ਰਿਟੇਲ ਪ੍ਰਾਈਸ, ਮੈਂ ਫੇਰ ਕਹਿ ਰਿਹਾ, ਰਿਟੇਲ ਪ੍ਰਾਈਸ ਚਾਰ ਸੌ ਨੜਿੰਨਵੇਂ। ਜਿਹਨੇ ਲੈਣਾ ਹੋਲਸੇਲ ਦੇ ਵਿੱਚ, ਉਹ ਕਰ ਲਿਓ ਅਨਮ ਕਲੌਥ ਵਾਲਿਆਂ ਨੂੰ ਫੋਨ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਾ ਕੇ ਦਵਾਂਗੇ, ਠੀਕ ਹੈ ਜੀ। ਇੰਨਾ ਮੇਰਾ ਤੁਹਾਡੇ ਨਾਲ ਵਾਅਦਾ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਚ ਪੂਰਾ ਹੈਵੀ ਵਰਕ ਹੋਊਗਾ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਵਿੱਚ ਮਾਲ ਬਹੁਤ ਮਿਲ ਜੂ। ਇੱਕ ਵਾਰ ਵਿਜ਼ਿਟ ਕਰੋ anam cloth house ਤੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ।
ਜੀ ਭਾਈਜਾਨ, ਹੁਣ ਨੈਕਸਟ ਵੈਰਾਈਟੀ ਦਿਖਾਓ ਉਸਤਾਦ ਜੀ।
ਆਹ ਦੇਖੋ, ਆਪਾਂ ਨੈਕਸਟ ਵੈਰਾਈਟੀ ਲੈ ਕੇ ਆਏ ਸ਼ੀਸ਼ਾ ਸਿਲਕ ਦੇ ਉੱਤੇ ਜੀ।
ਇੰਨੇ ਸੋਹਣੀ ਕਢਾਈ ਦੇ ਵਿੱਚ ਭਾਈਜਾਨ।
ਆਹ ਦੇਖ ਆਹ ਦੇਖੋ ਜੀ, ਪੂਰਾ ਟੌਪ ਦਾ ਡਿਜ਼ਾਈਨ, ਹੈਂਡ ਵਰਕ ਵਾਲਾ ਸੂਟ ਹੈ ਜੀ, ਠੀਕ ਹੈ ਜੀ। ਹੈਂਡ ਵਰਕ ਵਾਲਾ ਸੂਟ, ਸ਼ੀਸ਼ਾ ਸਿਲਕ, ਠੀਕ ਹੈ ਜੀ। ਪੂਰਾ ਹੈਵੀ ਹੈਂਡ ਵਰਕ ਹੈ ਜੀ।
ਇਹ ਕਿੰਨੇ ਦਾ ਭਾਈਜਾਨ?
ਇਹ ਤਾਂ ਜੀ ਮਾਰਕੀਟ 'ਚ ਤਾਂ ਇਹਦਾ ਪੱਚੀ ਸੌ ਦਾ ਰੇਟ ਹੈ ਵੈਸੇ ਜੀ, ਆਪਾਂ ਤਾਂ ਤੁਹਾਡੇ ਲਈ ਬਸ ਸੇਵਾ ਕਰਦੇ ਹਾਂ। ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਆਹ ਦੇਖੋ, ਦੁਪੱਟੇ ਉੱਤੇ ਵਰਕ, ਕੰਟਰਾਸਟ ਦੁਪੱਟਾ। ਆਹ ਦੇਖੋ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਵਿੱਚ।
ਸੱਚੀ ਭਾਈਜਾਨ, ਨੌਂ ਸੌ ਨੜਿੰਨਵੇਂ ਦਾ?
ਮੈਂ ਕਿਹਾ ਜੀ ਬਿਲਕੁਲ ਨੌਂ ਸੌ ਨੜਿੰਨਵੇਂ ਦਾ, ਸੱਚੀ, ਬਿਲਕੁਲ ਸੱਚੀ ਨੌਂ ਸੌ ਨੜਿੰਨਵੇਂ ਰੁਪਏ ਦਾ। ਹੈਂਡ ਵਰਕ ਹਿੰਗ ਹੈ, ਠੀਕ ਹੈ ਜੀ। ਦੁਪੱਟੇ ਉੱਤੇ ਵੀ ਵਰਕ ਹੈ, ਸਲਵਾਰ ਦੇ ਉੱਤੇ ਵੀ ਵਰਕ ਹੈ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਚ। ਰੇਟ ਦੀ ਪੂਰੀ ਪੰਜਾਬ ਦੀ ਫੁੱਲ ਗਾਰੰਟੀ। ਮੈਂ ਫੇਰ ਦੱਸ ਰਿਹਾ, ਪੱਚੀ ਸੌ ਰੁਪਏ ਦਾ ਸੂਟ ਮਿਲਦਾ ਹੈ ਮਾਰਕੀਟ 'ਚ, ਜਿੱਥੋਂ ਮਰਜ਼ੀ ਟਰਾਈ ਕਰ ਲਓ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦਾ ਲਗਾਵਾਂਗੇ, ਠੀਕ ਹੈ ਜੀ, ਰਿਟੇਲ ਪ੍ਰਾਈਸ। ਜਿਹਨੇ ਹੋਲਸੇਲ 'ਚ ਲੈਣਾ ਹੋਊਗਾ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ ਜੀ। ਮੈਂ ਫੇਰ ਦੱਸ ਰਿਹਾ, ਠੀਕ ਹੈ ਜੀ। ਇਹਦੇ ਵਿੱਚ ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ, ਜਿੰਨੇ ਕਹੋ ਓਨੇ ਮਿਲ ਜਾਣਗੇ, ਠੀਕ ਹੈ ਜੀ। ਆ ਦੇਖੋ, ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਇੱਕ ਡਿਜ਼ਾਈਨ ਆ ਆਪਾਂ ਹੋਰ ਲੈ ਕੇ ਆਏ ਤੁਹਾਡੇ ਲਈ। ਇਹਨਾਂ 'ਚ ਕਲਰ ਬਹੁਤ ਮਿਲ ਜਾਣਗੇ। ਆ ਦੇਖੋ ਜੀ, ਆਹ ਵਾਲਾ ਡਿਜ਼ਾਈਨ ਦੇਖੋ, ਚੈੱਕ ਕਰੋ, ਪੂਰੇ ਹੈਵੀ।
ਇਹ ਤਾਂ ਕਿੰਨਾ ਸੋਹਣਾ ਭਾਈਜਾਨ, ਇਹ ਕਿੰਨੇ ਦਾ ਜੀ?
ਇਹ ਵੀ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦੇ ਵਿੱਚ ਹੀ ਲੈ ਕੇ ਆਏ ਜੀ ਆਪਾਂ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ। ਸਲਵਾਰ ਦੇ ਉੱਤੇ ਵਰਕ ਹੈ, ਸੂਟ ਦੇ ਉੱਤੇ ਹੈਵੀ ਹੈਂਡ ਵਰਕ ਹੈ, ਠੀਕ ਹੈ ਜੀ। ਪੂਰਾ ਹੈਵੀ ਸੂਟ ਹੈ। ਇਹ ਮੈਂ ਫੇਰ ਦੱਸ ਰਿਹਾ, ਆਪਾਂ ਰਿਟੇਲ ਪ੍ਰਾਈਸ ਨਹੀਂ, ਆਪਣਾ ਹੋਲਸੇਲ ਦਾ ਵੀ ਕੰਮ ਹੈ, ਠੀਕ ਹੈ ਜੀ। ਜਿਹਨੇ ਹੋਲਸੇਲ ਚ ਲੈਣੇ ਹੋਣਗੇ, ਉਹਨੂੰ ਆਪਾਂ ਹੋਰ ਘੱਟ ਕਰਕੇ ਲਗਾਵਾਂਗੇ। ਆਹ ਦੇਖੋ, ਦੁਪੱਟਾ ਕਿੰਨਾ ਭਾਰੀ ਹੈ। ਕਈ ਕਸਟਮਰ ਕਹਿੰਦੇ ਨੇ, ਆਹ ਦੇਖੋ ਕਿੱਡੀ ਪੱਟੀ ਦੁਪੱਟੇ ਦੀ, ਠੀਕ ਹੈ ਜੀ। ਰੇਟ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਵਿਦ ਸਲਵਾਰ ਦੇ ਉੱਤੇ ਵਰਕ, ਕ੍ਰਸ਼ ਸ਼ਿਮਰ ਸ਼ਿਮਰ ਸ਼ੀਸ਼ਾ ਸਿਲਕ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਜਿਹੜੀ ਆ ਕੱਪੜੇ ਵੀ ਬਹੁਤ ਮਹਿੰਗੇ ਲੱਗੇ ਹੋਏ ਨੇ। ਆਹ ਦੇਖੋ ਇੱਕ, ਇਹ ਮੈਂ ਤੁਹਾਨੂੰ ਡਿਜ਼ਾਈਨ ਇੱਕ ਇੱਕ ਦਿਖਾਉਣਾ, ਇਹਨਾਂ ਦੇ ਕਲਰ ਕਾਫੀ ਮਿਲ ਜਾਣਗੇ।
ਇਹ ਤਾਂ ਭਾਈਜਾਨ ਪੱਕਾ ਪੱਚੀ ਸੌ ਰੁਪਏ ਦਾ ਲੱਗਦਾ।
ਠੀਕ। ਮੈਂ ਕਿਹਾ ਜੀ ਬਿਲਕੁਲ ਪੱਚੀ ਸੌ ਦਾ ਨਹੀਂਗਾ। ਤੁਹਾਡੀ ਗੱਲ ਬਿਲਕੁਲ ਸੱਚੀ ਹੈ, ਗੱਲ ਤੁਹਾਡੀ ਬਿਲਕੁਲ ਸਹੀ ਸੱਚੀ ਹੈ ਵੀ ਪੱਚੀ ਸੌ ਵਾਲਾ ਇਹ, ਠੀਕ ਹੈ। ਪਰ ਤੁਸੀਂ ਖੜੇ ਹੋ anam cloth house ਤੇ, ਪੱਚੀ ਸੌ ਵਾਲਾ suit ਆਪਾਂ ਤੁਹਾਨੂੰ ਦਵਾਂਗੇ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦੇ ਵਿੱਚ ਹੀ, ਠੀਕ ਹੈ?
ਸੱਚੀ ਭਾਈਜਾਨ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਨੌਂ ਸੌ ਨੜਿੰਨਵੇਂ ਦਾ। ਠੀਕ।
ਭਾਈਜਾਨ, ਆਪਾਂ ਇੰਨਾ ਸਸਤਾ ਕਿਵੇਂ ਦੇਈ ਜਾਂਦੇ ਆ ਜੀ?
ਆਪਾਂ ਸਸਤਾ ਦੇਣ ਦਾ ਰੀਜ਼ਨ ਇਹ ਹੈ ਜੀ, ਆਪਾਂ ਸਿੱਧਾ ਲੋਟ ਚੱਕੀਦਾ ਮਿੱਲਾਂ ਦੇ ਵਿੱਚੋਂ, ਮਸ਼ੀਨਾਂ ਆਪਾਂ ਆਪਣੀਆਂ ਲਗਾਈਆਂ ਹੋਈਆਂ ਨੇ, ਵਰਕ ਆਪਦਾ ਕਰਵਾਈਦਾ, ਠੀਕ ਹੈ ਜੀ। ਇਸ ਕਰਕੇ ਆਪਣਾ ਪੜਤਾ ਪੈਂਦਾ ਜੀ, ਠੀਕ ਹੈ ਜੀ। ਕਈ ਕਸਟਮਰਾਂ ਦੇ ਸਵਾਲ ਨੇ ਵੀ ਵੀਰੇ, ਬਾਜ਼ਾਰ ਦੇ ਵਿੱਚ ਤਾਂ ਪੱਚੀ ਸੌ ਦਾ ਮਿਲਦਾ, ਤੁਸੀਂ ਇੰਨਾ ਸਸਤਾ ਕਿਵੇਂ ਦੇਈ ਜਾਂਦੇ ਹੋ, ਕੀ ਰੀਜ਼ਨ ਕੀ ਹੈ? ਉਹਨਾਂ ਕਸਟਮਰਾਂ ਨੂੰ ਮੈਂ ਦੱਸ ਦਵਾਂ, ਜਿਹੜੇ ਜੀ ਦੇਖੋ ਹੁਣ ਜਿਵੇਂ ਅਸੀਂ ਮਾਲ ਡਾਇਰੈਕਟ ਲੈਂਦੇ ਆ ਮਿੱਲਾਂ ਦੇ ਵਿੱਚੋਂ, ਠੀਕ ਹੈ ਜੀ। ਜਿਹੜੇ ਕਈ ਦੁਕਾਨਦਾਰ ਨੇ ਜਿਹੜੇ ਏਜੰਟਾਂ ਦੇ ਥਰੂ ਲੈਂਦੇ ਨੇ, ਠੀਕ ਹੈ ਜੀ। ਅਸੀਂ ਬਿਲਕੁਲ ਮਿੱਲਾਂ ਦੇ ਵਿੱਚ ਲੋਟ ਸ਼ਾਰਟ ਚੱਕਦੇ ਆ, ਜਿਹੜੇ ਲੋਟ ਦੇ ਮਾਲ ਹੁੰਦੇ ਨੇ, ਉਹ ਲੋਟ ਦੇ ਉੱਤੇ ਮਾਲਾਂ ਉੱਤੇ ਅਸੀਂ ਆਪਦਾ ਵਰਕ ਕਰਵਾਉਣੇ ਆ, ਆਪਦੀਆਂ ਮਸ਼ੀਨਾਂ ਲਗਾਈਆਂ ਹੋਈਆਂ ਨੇ। ਫਿਰ ਅਸੀਂ ਹੈਂਡ ਵਰਕ ਘਰਾਂ ਘਰਾਂ 'ਚ ਕਰਵਾਉਣੇ ਆ ਜਾਂ ਕਾਰੀਗਰਾਂ ਤੋਂ ਕਰਵਾਉਣੇ ਆ, ਠੀਕ ਹੈ ਜੀ। ਆਪਦਾ ਕੰਮ ਸਾਰਾ ਅਸੀਂ ਆਪਦਾ ਕੰਮ ਕਰਵਾਉਣੇ, ਇਸ ਕਰਕੇ ਰੇਟ ਘੱਟ ਨੇ, ਠੀਕ ਹੈ ਜੀ। ਕਿਉਂਕਿ ਜਿਹੜੇ ਹੋਰ ਦੁਕਾਨਦਾਰ ਨੇ ਉਹ ਬਣੇ ਬਣਾਏ suit ਲੈ ਲੈਂਦੇ ਨੇ ਵਿਚਾਰੇ, ਉਹ ਮਹਿੰਗੇ ਲੈ ਲੈਂਦੇ ਨੇ, ਆਪਾਂ ਯਾਨੀ ਕਿ ਆਪਾਂ ਨੂੰ ਪੜਤਾ ਪੈ ਜਾਂਦੇ ਇਹਦੇ ਵਿੱਚ। ਆਹ ਦੇਖੋ ਜੀ, ਹੈਂਡ ਵਰਕ ਪੂਰਾ, ਹੈਂਡ ਵਰਕ ਟੱਚ ਪੂਰਾ ਐਨ, ਠੀਕ ਹੈ ਜੀ। ਵਿਦ ਸਲਵਾਰ ਦੇ ਉੱਤੇ ਵਰਕ, ਠੀਕ ਹੈ ਜੀ, ਦੁਪੱਟੇ ਉੱਤੇ ਵਰਕ, ਕੱਟ ਵਰਕ, ਸਿਰਫ ਔਰ ਸਿਰਫ ਰੇਟ ਚੈਲੰਜ ਵਾਲਾ, ਪੰਜਾਬ ਦੇ ਰੇਟਾਂ ਦੀ ਗਾਰੰਟੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦਾ ਜੀ, ਠੀਕ ਹੈ ਜੀ। ਮਾਲ ਜਿੰਨਾ ਕਹੋ ਉਨਾ ਤੁਹਾਨੂੰ ਮਿਲ ਜੂ, ਠੀਕ ਹੈ ਜੀ। ਇੱਕ ਵਾਰ ਆਉਣਾ ਕਿੱਥੇ ਆ ਤੁਸੀਂ? Anam Cloth house ਤੇ, ਠੀਕ ਹੈ ਜੀ। ਆਉਣਾ ਫੇਰ ਕਿੱਥੇ ਆ? Anam Cloth house ਤੇ। ਗੂਗਲ ਮੈਪ ਤੇ ਲੋਕੇਸ਼ਨ ਕੱਢੋ ਜੀ, ਠੀਕ ਹੈ ਜੀ। Mandi ahmedgarh, ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਕੱਪੜਾ ਸਾਢੇ ਪੰਜ ਛੇ ਹੀ ਲੱਗਿਆ ਹੋਊਗਾ ਜੀ, ਠੀਕ ਆ। ਦੇਖੋ ਇਹਨੂੰ, ਸਾਢੇ ਛੇ ਮੀਟਰ ਲੱਗਿਆ ਹੋਇਆ ਕੱਪੜਾ ਜੀ। ਆਹ ਦੇਖੋ ਜੀ।
ਇਹ ਤਾਂ ਭਾਈਜਾਨ ਇੰਨੀ ਹੈਵੀ ਕਢਾਈ ਹੋਈ ਹੈ, ਇੰਨਾ ਸਸਤਾ ਕਿਵੇਂ ਭਾਈਜਾਨ?
ਇਹ ਬਸ ਹੀ ਤੁਹਾਨੂੰ ਮੈਂ ਦੱਸੀ ਹੈ ਨਹੀਂ, ਇਹ ਸਸਤੇ ਆਪਣੇ ਹੀ ਨੇ ਜੀ, ਬਾਜ਼ਾਰ 'ਚ ਤਾਂ ਮਹਿੰਗੇ ਹੀ ਨੇ ਇਹ ਰੇਟ ਹੀ ਇਹਦੇ, ਇਹ ਸਸਤੇ ਰੇਟ ਆਪਣੇ ਹੀ ਨੇ, ਠੀਕ ਹੈ ਜੀ। ਮੈਂ ਫਿਰ ਤੁਹਾਨੂੰ ਇਹੀ ਗੱਲ ਦੱਸਦਾ, ਰੇਟ ਸਿਰਫ ਔਰ ਸਿਰਫ ਆਪਣੇ ਹੀ ਘੱਟ ਨੇ ਮਾਰਕੀਟ ਦੇ ਵਿੱਚ। ਜੇ ਤੁਸੀਂ ਖੜੇ ਐਸੀ ਜਗ੍ਹਾ ਤੋਂ ਆ ਜਿੱਥੇ ਸਭ ਤੋਂ ਘੱਟ ਰੇਟ ਮਿਲਦੇ ਨੇ, ਠੀਕ ਹੈ ਜੀ। ਪੂਰੇ ਸਿਰਫ ਔਰ ਸਿਰਫ ਆਪਾਂ ਤੁਹਾਨੂੰ ਪੂਰਾ ਹੈਵੀ ਹੈਂਡ ਵਰਕ ਵਾਲਾ, ਪੈਚ ਵਰਕ ਵਾਲਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦਾ ਦਵਾਂਗੇ। ਜੇ ਤੁਸੀਂ ਜਾਂਦੇ ਕਿਸੇ ਹੋਰ ਦੀ ਦੁਕਾਨ ਤੇ, ਤੁਹਾਨੂੰ ਪੱਕਾ ਸਕਰੀਨਸ਼ਾਟ ਮਾਰ ਕੇ ਰੱਖ ਲਓ, ਪੱਕਾ ਗਾਰੰਟੀ ਨਾਲ ਪੱਚੀ ਸੌ ਦਾ ਹੀ ਮਿਲਦਾ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦਾ suit, ਹੈਵੀ ਦੁਪੱਟਾ ਵਰਕ ਆ ਦੇਖੋ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦਾ। ਆਹ ਦੇਖੋ ਜੀ, ਆਹ ਦੇਖੋ, ਪੂਰਾ ਹੈਵੀ ਦੁਪੱਟਾ ਜੀ, ਪੂਰਾ ਹੈਵੀ ਦੁਪੱਟਾ ਦੇਖੋ, ਪੂਰਾ ਚੈੱਕ ਕਰਾਓ ਜੀ। ਆਹ ਦੇਖੋ, ਆਹ ਦੇਖੋ, ਪੂਰਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਦੇ ਵਿੱਚ ਕੋਈ ਦੇ ਦਾ ਨਾ ਜੀ। ਇਹ ਵੀ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਮੈਂ ਰਿਟੇਲ ਪ੍ਰਾਈਸ ਦੱਸ ਰਿਹਾ, ਜਿਹਨੇ ਸਿੰਗਲ suit ਵੀ ਆਰਡਰ ਕਰਨਾ ਹੋਊਗਾ ਆਪਾਂ ਸਿੰਗਲ suit ਵੀ ਆਰਡਰ ਕਰ ਲੈਣੇ ਆ, ਠੀਕ ਹੈ ਜੀ। ਇੱਕ suit ਮਗਰ ਪੰਜਾਹ ਰੁਪਏ ਕੋਰੀਅਰ ਚਾਰਜਸ ਲੱਗੂਗਾ, ਮੈਂ ਪਹਿਲਾਂ ਦੱਸਦਾ, ਠੀਕ ਹੈ ਜੀ। ਜੇ ਕਿਸੇ ਨੇ ਦੋ suit ਕਰਨੇ ਨੇ ਫਿਰ ਅੱਸੀ ਰੁਪਏ ਲੱਗੂਗਾ, ਠੀਕ ਹੈ। ਜੇ ਉਹਨੂੰ ਕੁਆਂਟੀਟੀ ਵਧਾਈ ਜਾਓਗੇ ਉਸ ਹਿਸਾਬ ਨਾਲ ਕੋਰੀਅਰ ਚਾਰਜਸ ਘੱਟ ਹੁੰਦਾ ਜਾਊਗਾ, ਠੀਕ ਹੈ ਜੀ। ਜੇ ਕਿਸੇ ਨੇ ਕੋਰੀਅਰ ਸਿੰਗਲ suit ਵੀ ਕਰਨਾ ਹੈ ਜੀ, ਇਹ ਵਾਲਾ ਹੈ ਮਹਿੰਗੀ ਰੇਂਜ ਦਾ ਹਜ਼ਾਰ ਰੁਪਏ ਵਾਲਾ, ਨੌਂ ਸੌ ਨੜਿੰਨਵੇਂ ਵਾਲਾ, ਤਾਂ ਇੱਕ ਸੂਟ ਵੀ ਆਪਾਂ ਆਰਡਰ ਬੁੱਕ ਕਰ ਲੈਂਦੇ ਆ, ਠੀਕ ਹੈ ਜੀ। ਜਿਹਨੇ ਵੀ ਆਰਡਰ ਬੁੱਕ ਕਰਨਾ ਤਾਂ ਛੇਤੀ ਤੋਂ ਛੇਤੀ ਬੁੱਕ ਕਰ ਲਿਓ, ਠੀਕ ਹੈ ਜੀ। ਵਿਆਹ ਸ਼ਾਦੀਆਂ ਲਈ ਸੂਟ ਪੂਰੇ ਟੌਪ ਦੇ ਆ ਚੁੱਕੇ ਨੇ Anam Cloth house ਤੇ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ, ਇੱਕ ਵਾਰ ਵਿਜ਼ਿਟ ਕਰੋ Anam Cloth house ਤੇ, ਠੀਕ ਹੈ ਜੀ। ਮਾਲ ਬਹੁਤ ਮਿਲ ਜੂਗਾ। ਹੁਣ ਤੁਹਾਨੂੰ ਉਹਨਾਂ ਦੇ ਰੰਗ ਦਿਖਾਉਣੇ ਸਾਰਿਆਂ ਦੇ ਸ਼ੁਰੂ ਕਰਨਾ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਵਿੱਚ। ਠੀਕ।
ਇੰਨੇ ਸੋਹਣੇ ਸੋਹਣੇ ਰੰਗ ਭਾਈ ਹਨ।
ਮੈਂ ਕਿਹਾ ਜੀ ਪੂਰੇ ਟੌਪ ਦੇ ਸੋਹਣੇ ਸੋਹਣੇ ਕਲਰ ਨੇ, ਕੱਪੜਾ ਵੀ ਪੂਰਾ ਸਿਰੇ ਦਾ, ਪਿਓਰ ਦੀਆਂ ਆਈਟਮਾਂ ਲੱਗੀਆਂ ਹੋਈਆਂ ਨੇ, ਪਿਓਰ ਦੀਆਂ ਆਈਟਮਾਂ। ਗਾਹਕ ਨੂੰ ਖਰਾ ਸੌਦਾ ਦੀਦਾ, ਖਰਾ ਇਹ ਰੇਂਜਾਂ ਚ ਆਪਾਂ ਤੁਹਾਨੂੰ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਵਿੱਚ, ਠੀਕ ਹੈ ਜੀ। ਨੌਂ ਸੌ ਨੜਿੰਨਵੇਂ ਦੇ ਵਿੱਚ ਖਰਾ ਸੌਦਾ, ਰੇਟ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਆਹ ਦੇਖੋ, ਪੂਰੇ ਹੈਵੀ ਡਿਜ਼ਾਈਨ ਹੋਣਗੇ, ਠੀਕ ਹੈ ਜੀ। ਬਸ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਇਹ ਰੇਟ ਨੇ। ਮੇਰੀ ਪਹਿਲਾਂ ਗੱਲ ਇਹ ਸੁਣ ਲਓ, ਵੀਡੀਓ ਨੂੰ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਫੇਰ ਲੈ ਜਿਓ ਨੌਂ ਸੌ ਨੜਿੰਨਵੇਂ ਦਾ। ਇੱਕ ਬੇਨਤੀ ਹੋਰ ਹੈ, ਰਿਕੁਐਸਟ ਹੈ, ਬੇਨਤੀ ਸਮਝ ਲਓ ਵੀ ਜਿਹੜਾ ਵੀ ਸੂਟ ਲੈਣਾ ਉਹਦੀ ਸਕਰੀਨਸ਼ਾਟ ਮਾਰਿਓ, ਸਾਨੂੰ ਭੇਜ ਦਿਓ ਜਾਂ ਲਿਆਇਓ, ਠੀਕ ਹੈ, ਤੁਹਾਨੂੰ ਉਹ ਸੂਟ ਮਿਲ ਜੂਗਾ, ਠੀਕ ਹੈ ਜੀ। ਜਿਹਨੇ ਜਿਹੜੇ ਜਿਹੜੇ ਲੈਣੇ ਹੋਣਗੇ ਆਰਡਰ ਵੀ ਬੁੱਕ ਕਰ ਸਕਦਾ ਹੈ, ਠੀਕ ਹੈ ਜੀ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। Mandi ahmedgarh, dulkot chowk, ਠੀਕ ਹੈ ਜੀ, ਜਿੱਥੇ ਛਪਾਰ ਦਾ ਮੇਲਾ ਪੰਜਾਬ ਦਾ ਸ਼ੁਰੂ ਹੋ ਗਿਆ, ਸਭ ਤੋਂ ਬੜਾ ਮੇਲਾ ਛਪਾਰ ਦਾ, ਠੀਕ ਹੈ ਜੀ, ਉਸ ਰੋਡ ਤੇ ਆਪਣੀ ਦੁਕਾਨ ਹੈ, ਠੀਕ ਹੈ ਜੀ। ਧੰਨਵਾਦ।